ਹਾਂਜੀ ਦੋਸਤੋ, Rana real estate YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸੌ ਗਜ ਵਿੱਚ ਬਣੀ ਇੱਕ ਪੁਆਇੰਟ ਸੱਤ ਸਟੋਰੀ ਕੋਠੀ, ਜੋ ਕਿ ਬਹੁਤ ਸੁੰਦਰ ਬਣੀ ਹੈ। ਕੁਝ ਸਾਡੇ ਸਰੋਤੇ ਇਸ ਗੱਲ ਦਾ ਗੁੱਸਾ ਕਰਦੇ ਹਨ ਕਿ ਅਸੀਂ ਹਰੇਕ ਵੀਡੀਓ ਜਾਂ ਕੋਈ ਵੀ ਵੀਡੀਓ ਪਾਉਂਦੇ ਹਾਂ YouTube 'ਚ, ਉਸ ਦੀ ਨਾ ਤਾਂ ਲੋਕੇਸ਼ਨ ਦੱਸਦੇ ਹਾਂ, ਨਾ ਤਾਂ ਪ੍ਰਾਈਸ ਦੱਸਦੇ ਹਾਂ। ਅਸੀਂ ਆਪਣੇ ਪਿਆਰੇ ਸਰੋਤਿਆਂ ਨੂੰ ਇਸ ਗੱਲ ਤੋਂ ਮਤਲਬ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਅਸੀਂ ਹਰੇਕ ਕੋਠੀ ਦੀ ਮਤਲਬ ਉਸ ਦਾ ਜੋ ਪ੍ਰਾਈਸ ਹੁੰਦਾ ਹੈ ਜਾਂ ਉਸ ਦੀ ਜੋ ਵੀ ਲੋਕੇਸ਼ਨ ਹੁੰਦੀ ਹੈ, ਅਸੀਂ ਬੋਲ ਕੇ ਹਰੇਕ ਵੀਡੀਓ ਵਿੱਚ ਦੱਸਦੇ ਹਾਂ। ਬਸ ਤੁਸੀਂ ਵੀਡੀਓ ਜੋ ਹੈ ਉਹ ਲਾਸਟ ਤੱਕ ਦੇਖਿਆ ਕਰੋ। ਜਦੋਂ ਤੁਸੀਂ ਵੀਡੀਓ ਲਾਸਟ ਤੱਕ ਨਹੀਂ ਦੇਖਦੇ ਤਾਂ ਤੁਸੀਂ ਪ੍ਰਾਈਸ ਪਲੱਸ ਲੋਕੇਸ਼ਨ ਨੂੰ ਮਿਸ ਕਰ ਦਿੰਦੇ ਹੋ। ਤੇ ਪਲੀਜ਼ ਪੂਰੀ ਵੀਡੀਓ, ਅਸੀਂ ਹਰੇਕ ਵੀਡੀਓ 'ਚ ਕਹਿੰਦੇ ਹਾਂ, ਪਲੀਜ਼ ਪੂਰੀ ਵੀਡੀਓ ਸਟੱਡੀ ਕਰਿਆ ਕਰੋ, ਇਸ ਨਾਲ ਤੁਸੀਂ ਪੂਰੀ ਇਨਫੋਰਮੇਸ਼ਨ ਪਾ ਲੈਂਦੇ ਹੋ। ਪੂਰਾ ਤੁਸੀਂ ਕੋਠੀ ਦਾ ਅੰਦਰਲਾ ਵਿਊ ਦੇਖ ਪਾ ਰਹੇ ਹੋ, ਕਾਫੀ ਸੁੰਦਰ ਕੋਠੀ ਹੈ, ਤੁਸੀਂ ਦੇਖ ਪਾ ਰਹੇ ਹੋ, ਪ੍ਰੋਪਰ ਅੱਛੀ ਬਣੀ ਹੋਈ ਹੈ, ਰੈਡੀ ਟੂ ਮੂਵ ਕੋਠੀ ਹੈ। ਜੇ ਤੁਹਾਨੂੰ ਦੱਸ ਦਈਏ, ਸੈਮੀ ਫਰਨਿਸ਼ਡ ਕੋਠੀ ਹੈ ਦੋਸਤੋ। ਇਹਦੇ ਵਿੱਚ ਤਿੰਨ ਬੈੱਡਰੂਮ ਹਨ, ਤਿੰਨ ਹੀ ਬਾਥਰੂਮ ਹਨ, ਇੱਕ ਕਿਚਨ ਹੈ ਤੇ ਉਸ ਤੋਂ ਬਾਅਦ ਆਪਾਂ ਨੂੰ ਇੱਕ ਪ੍ਰੀਵਿਜ਼ਨ ਕਿਚਨ ਵੀ ਮਿਲ ਜਾਂਦਾ ਹੈ। ਸੈਮੀ ਫਰਨਿਸ਼ਡ ਹੈ, ਕਾਰ ਪਾਰਕਿੰਗ ਵੀ ਹੈ ਇਸ ਵਿੱਚ, ਵੈਸਟ ਫੇਸਿੰਗ ਹੈ ਤੇ ਜਿਹੜੀ ਇਹਨੂੰ ਫਰੰਟ ਰੋਡ ਲੱਗਦੀ ਹੈ, ਬਾਈ ਫੁੱਟ ਦੀ ਫਰੰਟ ਇਸ ਦੇ ਅੱਗੇ ਰੋਡ ਹੈ। ਦੋਸਤੋ, ਤੁਸੀਂ ਪੂਰੀ ਕੋਠੀ ਦੇਖ ਰਹੇ ਹੋ, ਕਾਫੀ ਸੁੰਦਰ ਬਣੀ ਹੋਈ ਹੈ, ਪ੍ਰੋਪਰ ਟਾਈਲ ਵਰਕ ਹੋਇਆ ਹੈ। ਵਾਸ਼ਰੂਮ ਵਗੈਰਾ ਏਰੀਆ ਵੀ ਕਾਫੀ ਸੁੰਦਰ ਹੈ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਟਾਈਲ ਹੈ, brand new ਕੋਠੀ ਹੈ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇਹ ਕੋਠੀ ਲੁਧਿਆਣੇ ਦੇ ਵਿੱਚ ਵਿਕਾਊ ਹੈ। ਇਸ ਦੀ ਪ੍ਰੋਪਰ ਲੋਕੇਸ਼ਨ ਤੇ ਪ੍ਰਾਈਸ ਤੁਹਾਨੂੰ ਵੀਡੀਓ ਦੇ ਅੱਗੇ ਦੱਸਾਂਗੇ। ਦੋਸਤੋ, ਇਦਾਂ ਦੀ ਅਸੀਂ ਹੋਰ ਵੀ ਆਲਰੇਡੀ ਕੋਠੀਆਂ ਦੀਆਂ ਵੀਡੀਓ ਆਪਣੇ YouTube channel ਤੇ ਦਿਖਾ ਚੁੱਕੇ ਹਾਂ, ਤੁਸੀਂ ਸਾਡੇ ਵੀਡੀਓ ਫੋਲਡਰ ਵਿੱਚ ਜਾ ਕੇ ਦੇਖ ਸਕਦੇ ਹੋ। ਸਮੇਂ ਦੇ ਹਿਸਾਬ ਨਾਲ ਕੁਝ ਕੋਠੀਆਂ ਵਿਕ ਜਾਂਦੀਆਂ ਹਨ, ਉਹਨਾਂ ਦੀ ਡੀਲ ਹੋ ਜਾਂਦੀ ਹੈ, ਕੁਝ ਪ੍ਰੋਜੈਕਟ ਰਹਿ ਜਾਂਦੇ ਹਨ ਤੇ ਇਸ ਕਰਕੇ ਕਿਸੇ ਵੀ ਚੀਜ਼ ਨੂੰ ਸ਼ਰਤੀਆ ਨਾ ਮੰਨਿਆ ਜਾਵੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਕਈ ਵਾਰ ਲੇਟ ਫੇਟ ਦੇ ਚੱਕਰ 'ਚ ਜੋ ਹੁੰਦਾ ਪ੍ਰਾਈਸ ਦਾ ਵੀ ਫਰਕ ਪੈ ਜਾਂਦਾ ਹੈ। ਤੇ ਫਿਲਹਾਲ ਤੁਸੀਂ ਕੋਠੀ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ brand new ਕੋਠੀ ਹੈ। ਪੌੜੀਆਂ ਦੇ ਉੱਤੇ, ਅਪਸਟੇਅਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਸਟੀਲ ਰੇਲਿੰਗ ਲੱਗੀ ਹੈ, ਪੱਥਰ ਦਾ ਪ੍ਰੋਪਰ ਕੰਮ ਹੋਇਆ, ਟਫਨ ਗਲਾਸ ਲੱਗਾ ਹੈ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਫਰੰਟ ਦਾ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ ਪ੍ਰੋਪਰ। ਉੱਪਰ ਤੁਸੀਂ ਛੱਤ ਦੇਖ ਸਕਦੇ ਹੋ, ਪ੍ਰੋਪਰ ਆਪਣੇ ਡਾਊਨ ਸੀਲਿੰਗ ਦਾ ਕੰਮ ਹੋਇਆ ਹੈ। ਹੁਣ ਅਸੀਂ ਆਪਣੇ ਫਸਟ ਫਲੋਰ ਤੇ ਐਂਟਰ ਕਰ ਗਏ ਹਾਂ। ਇੱਥੇ ਵੀ ਤੁਹਾਨੂੰ ਆਪਣਾ ਟੀਵੀ ਪੈਨਲ ਮਿਲ ਜਾਂਦਾ ਦੋਸਤੋ, ਕਾਫੀ ਸੁੰਦਰ ਟੀਵੀ ਪੈਨਲ ਰਹਿਣ ਵਾਲਾ ਹੈ। ਲੋਬੀ ਏਰੀਆ ਪੂਰਾ ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲ੍ਹਾ ਹੈ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਸ ਦੇ ਨਾਲ ਵੀ ਆਪਾਂ ਨੂੰ ਇੱਕ ਅਟੈਚ ਬਾਥਰੂਮ ਮਿਲ ਜਾਂਦਾ। ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਹੈ, ਤਿੰਨ ਹੀ ਬੈੱਡਰੂਮ ਹੈ, ਤਿੰਨ ਹੀ ਬਾਥਰੂਮ ਹੈ, ਵਨ ਕਿਚਨ ਹੈ, ਵਨ ਪ੍ਰੀਵਿਜ਼ਨ ਕਿਚਨ ਹੈ, ਜੋ ਕਿ ਆਪਣਾ ਇਸੇ ਹੀ ਫਸਟ ਫਲੋਰ ਤੇ ਲੈਫਟ ਲੈਫਟ ਸਾਈਡ ਆਪਾਂ ਨੂੰ ਮਿਲ ਜਾਂਦਾ ਹੈ। ਜੋ ਸਾਹਮਣੇ ਲੋਹੇ ਦਾ ਗੇਟ ਤੁਸੀਂ ਦੇਖ ਰਹੇ ਸੀ, ਉਹ ਆਪਣੀ ਮੋਂਟੀ ਦਾ ਏਰੀਆ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਨੀਚੇ ਦਾ ਜਾ ਰਹੇ ਹਾਂ। ਪੂਰੀ ਕੋਠੀ ਦਾ ਆਪਾਂ ਤੁਹਾਨੂੰ ਟੂਰ ਕਰਵਾਇਆ, ਕਾਫੀ ਕੋਠੀ ਸੁੰਦਰ ਹੈ। ਦੋਸਤੋ, ਜਿਹੜੀ ਇਹ ਕੋਠੀ ਹੈ ਇਸ ਦੀ ਲੋਕੇਸ਼ਨ ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਹੈ। ਹਾਂਜੀ, ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਤੇ ਡਿਮਾਂਡ ਇਸ ਦੀ ਬਿਆਲੀ ਲੱਖ ਹੈ। ਹਾਂਜੀ, ਬਿਆਲੀ ਲੱਖ ਵਿੱਚ ਇਹ ਕੋਠੀ ਤੁਹਾਡੀ ਆਪਣੀ ਹੋ ਸਕਦੀ ਹੈ। ਬਹੁਤ ਹੀ ਸੁੰਦਰ ਕੋਠੀ ਸੌ ਗਜ ਵਿੱਚ ਇੱਕ ਪੁਆਇੰਟ ਸੱਤ ਸਟੋਰੀ ਬਣੀ ਹੋਈ ਹੈ। ਮਾਲਕ ਨੇ ਕਾਫੀ ਰੀਝਾਂ ਨਾਲ ਬਣਵਾਈ ਹੈ। ਪੂਰੀ ਕੋਠੀ ਹੀ ਬਹੁਤ ਸੁੰਦਰ ਬਣੀ ਹੈ।
ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਆਪਣੇ ਫੈਮਿਲੀ ਫਰੈਂਡਸ ਨਾਲ ਇਸ ਨੂੰ ਸ਼ੇਅਰ ਕਰ ਦਿਓ ਤੇ ਸਾਡੇ YouTube channel Rana real estate ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।